ਅੱਜ ਸੱਚਖੰਡ ਸ੍ਰੀ ਗੁਰਵਾਰ ਸਾਹਿਬ ਵਿਖੇ ਨਤਮਸਤਕ ਹੋਏ ਆ ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਤਰੱਕੀ ਪੰਜਾਬ ਦੀ ਸ਼ਾਂਤੀ ਪੰਜਾਬ ਦੀ ਖੁਸ਼ਹਾਲੀ ਇਸਰਵਾਦ ਦੇ ਭਲੇ ਦੀ ਅਰਦਾਸ ਕੀਤੀ ਦੂਸਰਾ ਪਿਛਲੇ ਕਈ ਦਿਨਾਂ ਤੋਂ ਤੁਸੀਂ ਪੁਬਲੀਕ ਟੈਲੀਕਾਸਟ ਕਰ ਰਹੇ ਇਹਨਾਂ ਨੂੰ ਕਿ ਕੁਝ ਧਮਕੀ ਭਰੀਆਂ ਈਮੇਲਜ਼ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ ਕੁਝ ਈਮੇਲਜ਼ ਮੇਰੇ ਨਾਂ ਤੇ ਵੀ ਆਈਆਂ ਹੋਈਆਂ ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਆਪਸ ਦੇ ਵਿੱਚ ਇਸ ਮਾਮਲੇ ਤੇ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ ਜੋ ਸਾਡੇ ਕੋਲੇ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਾਂ ਆਈਆਂ ਨੇ ਆਈਪੀ ਐਡਰੈਸ ਜਿਹੜੇ ਨੇ ਉਹ ਸਾਰੇ ਸਾਨੂੰ ਮਿਲ ਗਏ ਨੇ ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕਟਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅੰਸਰ ਨੇ ਕਿਉਂਕਿ ਬਹੁਤ ਹਾਈ ਸਕਿਉਰਿਟੀ ਮਾਮਲਾ ਹੈ ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ ਜਦੋਂ ਹੀ ਸਾਡੇ ਕੋਲੇ ਕੋਈ ਪੁਖਤਾ ਸਬੂਤ ਆਏ ਤੇ ਅਸੀਂ ਉਹਨਾਂ ਬੰਦਿਆਂ ਨੂੰ ਕਸਟਡੀ ਦੇ ਵਿੱਚ ਲਿਆ ਜਾਂ ਐਸਜੀਪੀਸੀ ਨੂੰ ਅਸੀਂ ਅਸੀਂ ਕਹਿਆ ਕਿ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਕਲੂ ਮਿਲਦਾ ਤਾਂ ਸਾਨੂੰ ਤੁਸੀਂ ਦੱਸੋ ਤਾਂ ਕਿ ਮਿਲ ਕੇ ਅਸੀਂ ਜਿਹੜਾ ਇਹ ਇਸ ਆਪਰੇਸ਼ਨ ਨੂੰ ਕਾਮਯਾਬ ਕਰ ਸਕੀ ਬਾਕੀ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਪਹਿਲਾਂ ਵੀ ਅੰਦਰ ਸਿਵਲ ਦੇ ਵਿੱਚ ਬਾਹਰ ਵੀ ਸਿਵਲ ਚ ਜਿਹੜੇ ਪੁਲਿਸ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਮੁਲਾਜ਼ਮ ਤਾਇਨਾਤ ਨੇ ਅੰਮ੍ਰਿਤਸਰ ਸਰ ਸਾਹਿਬ ਜਿਹੜਾ ਸ਼ਹਿਰ ਹੈ ਉੱਥੇ ਵੀ ਸੁਰੱਖਿਆ ਜਿਹੜੀ ਹੈ ਵਧਾਈ ਜਾਉ ਪਰ ਕਿਸੇ ਵੀ ਸ਼ਰਧਾਲੂ ਨੂੰ ਜਾਂ ਕਿਸੇ ਅੰਮ੍ਰਿਤਸਰ ਯਾਤਰਾ ਕਰਨਾ ਹੈ ਯਾਤਰੀ ਨੂੰ ਕੋਈ ਤੰਗ ਕਰਨ ਦੇ ਪਰਪਜ ਨਾਲ ਨਹੀਂ ਕੁਝ ਕੀਤਾ ਜਾਊਗਾ ਇਹ ਸਖਤ ਹਦਾਇਤਾਂ ਜਿਹੜੀਆਂ ਸੀਪੀ ਸਾਹਿਬ ਨੂੰ ਦਿੱਤੀਆਂ ਗਈਆਂ ਨੇ ਡੀਸੀ ਸਾਹਿਬਾਂ ਨੂੰ ਦਿੱਤੀਆਂ ਗਈਆਂ ਨੇ ਤੇ ਬਾਕੀ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਜਿਹੜੀ ਹੈ ਐਸਐਨਪੀਜੀ ਤੇ ਪਹੁੰਚਾਂਗੇ ਕਿਉਂਕਿ ਇਹ ਸਾਡੀ ਆਪਣੀ ਹੀ ਭਾਵਨਾਵਾਂ ਜੁੜੀਆਂ ਹੋਈਆਂ ਨੇ ਦੇ ਨਾਲ ਤਾਂ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਦੇ ਨਾਲ ਤੇ ਬੜੀ ਜਲਦੀ ਅਸੀਂ ਲੋਕਾਂ ਨੂੰ ਜਿਹੜਾ ਇੱਕ ਕੋਈ ਸੁੱਖ ਸੁਨੇਹੜਾ ਜਿਹੜਾ ਉਹ ਦੇਵਾਂਗੇ ਸਨ। ਮਤਲਬ ਕੀ ਧਮਕੀਆਂ ਸੀ ਕਿ ਵਾਕੇ ਕੋਈ ਮੈਂ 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 ਤੁਹਾਨੂੰ ਦੱਸਿਆ ਇਸ ਤੋਂ ਬਾਅਦ ਮੈਂ ਕੁਝ ਨਹੀਂ ਬੋਲ ਸਕਦਾ ਪਰ ਜੋ ਵੀ ਜਿਨੇ ਵੀ ਕੁਝ ਕੀਤਾ ਕੋਈ ਥ੍ਰੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲਹਿਜਾ ਹੈ ਉਹਨੂੰ ਅਸੀਂ ਧਮਕੀ ਹੀ ਮੰਨਾਂਗੇ ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂਜ਼ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੂ ਹੀ ਗਿਆ ਹੈ ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜੀ ਦੁਨੀਆ ਜਾਣਾ ਪਵੇ ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ ਤੇ ਜਦੋਂ ਹੀ ਉਹਦੇ ਉਹਦੇ ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸੋ ਕਿਤਾਬ